शहीद आजम भगत सिंह जी की जयंती को समर्पित एक विशाल रक्तदान शिविर का आयोजन मालवा फ्रेंड्स वेलफेयर सोसाइटी धूरी ने सनातन धर्म सभा में लगाया गया। रिपोर्ट नरेश अत्री, संदीप गर्ग, विकास वर्मा।
ਹਾਂਜੀ, ਮੈਂ ਇਹ ਕਹਿਣਾ ਚਾਹੂੰਗੀ ਕਿ ਪਹਿਲਾਂ ਤਾਂ ਮਾਲਵਾ ਦਾ ਨੂੰ ਬਹੁਤ ਹੀ ਜ਼ਿਆਦਾ ਸਮਾਜ ਸੇਵਾ ਦਾ ਜੋ ਕਰ ਰਹੇ ਨੇ ਔਰ ਦੂਸਰਿਆਂ ਨੂੰ ਵੀ ਜੋ ਵਧੀਆ ਰਾਹ ਦਿਖਾ ਰਹੇ ਨੇ, ਭ- ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਤੇ ਜਿਹੜਾ ਇਹ ਖੂਨਦਾਨ ਲੱਗ ਰਿਹਾ ਹੈ, ਇਹਦੇ ਵਿੱਚ ਸਾਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ, ਕਿਉਂਕਿ ਆਪਣੇ ਲਈ ਜਿਉਣਾ ਤਾਂ ਜਿਉਣਾ ਹਰ ਕੋਈ ਜੀ ਲੈਂਦਾ, ਲੇਕਿਨ ਸਮਾਜ ਲਈ ਜਿਉਣਾ ਹੀ ਅਸਲੀ ਜਿਉਣਾ ਹੁੰਦਾ। ਇਸ ਲਈ ਸਾਨੂੰ ਭਗਤ ਸਿੰਘ ਦੇ ਜੀਵਨ ਤੋਂ ਸੇਧ ਲੈਂਦੇ ਹੋਏ ਸਾਨੂੰ ਵੀ ਆਪਣਾ ਜੀਵਨ ਦੂਜਿਆਂ ਨੂੰ ਥੋੜ੍ਹਾ ਬਹੁਤ ਸਮਰਪਿਤ ਜ਼ਰੂਰ ਕਰਨਾ ਚਾਹੀਦਾ। ਬਾਕੀ ਤਾਂ ਜੋ ਵੀ ਹੈ, ਪਰਮ- ਸਮਾਜ ਸੇਵਾ ਹੀ ਅਸਲੀ ਸੇਵਾ ਹੈ।
शहीद आजम भगत सिंह जी की जयंती को समर्पित एक विशाल रक्तदान शिविर का आयोजन मालवा फ्रेंड्स वेलफेयर सोसाइटी धूरी ਵੱਲੋਂ सनातन धर्म सभा धूरी में किया गया, जिसमें डॉक्टर कृपाल सिंह सिविल सर्जन संगरूर विशेष रूप से इस रक्तदान शिविर में शामिल हुए। दो सौ पचास यूनिट रक्त एकत्र किया गया, जो जरूरतमंद मरीजों को दिया जाएगा। इस अवसर पर श्री मक्कन गर्ग चेयरमैन कैम्ब्रिज ग्रुप धूरी, श्री विजय गोयल निदेशक एपी रायसिला ग्रुप उपस्थित थे।
ਮੈਂ ਡਾਕਟਰ ਕਿਰਪਾਲ ਸਿੰਘ, ਸਿਵਲ ਸਰਜਨ ਸੰਗਰੂਰ। ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈਗਾ। ਮੈਂ ਤਾਂ ਬਾਕੀ ਜਿੰਨੀਆਂ ਵੀ ਜ਼ਿਲ੍ਹੇ ਦੀਆਂ ਐਨ ਜੀ ਓ ਨੇ, ਉਹਨੂੰ ਬੇਨਤੀ ਕਰਨੀ ਚਾਹਾਂਗਾ ਵੀ ਉਹ ਇਸ ਕੈਂਪ ਤੋਂ ਪ੍ਰੇਰਨਾ ਲੈ ਕੇ ਉਹ ਵੀ ਵੱਧ ਤੋਂ ਵੱਧ ਜਿਹੜਾ ਯੋਗਦਾਨ ਆਪਣਾ ਪਾਉਣ। ਅਠਾਰਾਂ ਸਾਲ ਤੋਂ ਉੱਪਰ ਉਮਰ ਦਾ ਹੈਗਾ, ਉਹ ਖੂਨਦਾਨ ਕਰ ਸਕਦਾ ਹੈਗਾ। ਜਿਹੜਾ ਖੂਨ ਹੈਗਾ, ਇਹ ਵਿਦਨ ਚੌਵੀ ਆਪਣਾ ਆਪਣਾ ਪੂਰਾ ਹੋਣਾ ਸ਼ੁਰੂ ਹੋ ਜਾਂਦਾ ਹੈਗਾ ਤੇ ਕਿਸੇ ਤਰ੍ਹਾਂ ਦੀ ਕੋਈ ਕਮਜ਼ੋਰੀ ਨਹੀਂ ਆਉਂਦੀ ਤੇ ਕਿਸੇ ਤਰ੍ਹਾਂ ਦੀ ਕੋਈ ਮਿੱਥ ਨਹੀਂ ਹੈਗੀ। ਸਭ ਨੂੰ ਵੱਧ ਤੋਂ ਵੱਧ ਜਿਹੜਾ ਖੂਨ ਹੈ, ਉਹ ਦਾਨ ਆਪਣਾ ਲਾਈਫ ਦੇ ਵਿੱਚ ਕਰਨਾ ਚਾਹੀਦਾ ਹੈਗਾ।
ਬਹੁਤ ਜ਼ਿਆਦਾ।
ਤੋਂ ਪਹਿਲਾਂ ਤਾਂ ਮੈਂ ਸੰਸਥਾ ਬਾਰੇ ਤੁਹਾਨੂੰ ਇੱਕ ਗੱਲ ਕਹਿਣੀ ਚਾਹੂੰਗਾ। ਇਹ ਪਰਿਵਰਤਨ ਸੰਸਥਾ ਦਾ ਇੱਕ ਲਕਸ਼ ਹੈ ਸਮਾਜ ਦੀ ਸੇਵਾ ਕਰਨਾ ਵੱਧ ਚੜ੍ਹ ਕੇ, ਜਿਵੇਂ ਕਿ ਬਲੱਡ ਡੋਨੇਸ਼ਨ ਕੈਂਪ। ਔਰ ਇਹਨਾਂ ਦੇ ਕੈਂਪ ਦੇ ਵਿੱਚ ਅੱਜ ਤੱਕ ਮੈਂ ਜਿੰਨੇ ਵਾਰੀ ਵੀ ਇੱਥੇ ਆਇਆ, ਬਹੁਤ ਹੀ ਵਧੀਆ ਹਲੀਮੀ ਨਾਲ ਇਹਨਾਂ ਦੇ ਜਿੰਨੇ ਵੀ ਮੈਂਬਰ ਨੇ, ਹਰ ਇੱਕ ਮੈਂਬਰ ਨੂੰ ਬੜੇ ਹਲੀਮੀ ਨਾਲ ਮਿਲਦੇ ਨੇ ਔਰ ਉਹਨੂੰ ਪ੍ਰੇਰਿਤ ਕਰਦੇ ਨੇ ਵੀ ਤੁਸੀਂ ਵੱਧ ਤੋਂ ਵੱਧ ਬਲੱਡ ਡੋਨੇਟ ਕਰੋ, ਕਿਉਂਕਿ ਬਲੱਡ ਡੋਨੇਟ ਕਰਨ ਨਾਲ ਪਤਾ ਨਹੀਂ ਕਿਸ ਕਿਸ ਦੀਆਂ ਰਗਾਂ ਦੇ ਵਿੱਚ ਜਾ ਕੇ ਇਹ ਕਿਸ ਕਿਸ ਮੈਂਬਰ ਦੀਆਂ ਕਿੰਨੀਆਂ ਕੁ ਜਾਨਾਂ ਬਚਾਉਣੀਆਂ। ਦੂਜੇ ਨੰਬਰ ਤੇ ਆਪਣੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਵੱਡਾ ਕੈਂਸਰ ਹਸਪੀਟਲ ਹੈ, ਉੱਥੇ ਬਲੱਡ ਦੀ ਬਹੁਤ ਜ਼ਿਆਦਾ ਜ਼ਰੂਰਤ ਰਹਿੰਦੀ ਹੈ। ਇਹ ਹੋਰ ਵੀ ਬਹੁਤ ਉੱਤਮ ਦਾਨ ਹੈ ਇਸ ਚੀਜ਼ ਦਾ, ਕਿਉਂਕਿ ਕੈਂਸਰ ਦੇ ਮਰੀਜ਼ ਨੂੰ ਬਲੱਡ ਕਾਫੀ ਤੌਰ ਤੇ ਜ਼ਿਆਦਾ ਲੱਗਦਾ ਹੈ। ਔਰ ਇਸ ਸੰਸਥਾ ਦੀਆਂ ਹੋਰ ਵੀ ਕਈ ਇਸ ਤਰ੍ਹਾਂ ਦੇ ਉਪਰਾਲੇ ਨੇ, ਜਿਸ ਕਿਸੇ ਪੇਸ਼ੈਂਟ ਦਾ ਕੋਈ ਹਸਪੀਟਲ 'ਚ ਪਿਆ ਹੈ, ਉਹਦੇ ਕੋਲੇ ਪੈਸੇ ਨਹੀਂ ਹੈਗੇ, ਉਹਦਾ ਇਲਾਜ ਨਹੀਂ ਹੋ ਸਕਦਾ, ਤਾਂ ਇਹ ਸੰਸਥਾ ਵੱਧ ਚੜ੍ਹ ਕੇ ਆਪਣੇ ਮੈਂਬਰਾਂ ਦੇ ਸਹਿਯੋਗ ਨਾਲ ਆਪਣੇ ਆਲੇ ਦੁਆਲੇ ਦਾਨੀ ਸੱਜਣਾ ਤੋਂ ਪੈਸਾ ਚਾਹੇ ਇਕੱਠਾ ਕਰਕੇ ਜਿਵੇਂ ਮਰਜ਼ੀ ਕਰਨ, ਉਹਦਾ ਇਲਾਜ ਕਰਾਉਂਦੇ ਨੇ ਔਰ ਉਸ ਆਦਮੀ ਨੂੰ ਦੁਬਾਰਾ ਇਸ ਦੁਨੀਆ ਦੇ ਵਿੱਚ ਚੱਲਣ ਫਿਰਨ ਲਾਇਕ ਬਣਾਉਂਦੇ ਨੇ।
ਇਹ ਸੰਸਥਾ ਬਹੁਤ ਹੀ ਬੜਾ ਇਹਨਾਂ ਚੀਜ਼ਾਂ ਦੇ ਵਿੱਚ ਸਹਿਯੋਗ ਦੇ ਰਹੀ ਹੈ। ਸਾਡਾ ਜਿਹੜਾ ਅੱਜ ਦਾ ਸਮਾਜ ਹੈ, ਇਹ ਸਮਾਜ ਸੇਵੀ ਸੰਸਥਾਵਾਂ ਦੇ ਸਿਰ ਤੇ ਹੀ ਚੱਲ ਰਿਹਾ ਹੈ। ਔਰ ਮੈਂ ਤਾਂ ਇੱਕ ਗੱਲ ਹੋਰ ਕਹੂੰਗਾ ਸਾਰੀਆਂ ਸੰਸਥਾਵਾਂ ਨੂੰ ਵੀ ਨਿਰਪੱਖ ਹੋ ਕੇ, ਬਿਨਾਂ ਕਿਸੇ ਡਰ ਭੈ ਤੋਂ ਔਰ ਬਿਨਾਂ ਕਿਸੇ ਇੱਧਰ ਉੱਧਰ ਦੀ ਕੋਈ, ਕਈ ਵਾਰੀ ਕੀ ਹੁੰਦਾ ਵੀ ਸੰਸਥਾ ਕੀ ਕਰ ਰਹੀ ਹੈ, ਇਹਨਾਂ ਚੀਜ਼ਾਂ ਨੂੰ ਨਾ ਦੇਖਦੇ ਹੋਏ ਵੱਧ ਤੋਂ ਵੱਧ ਸ- ਸਮਾਜ ਸੇਵਾ ਦੇ ਵਿੱਚ ਹਿੱਸਾ ਪਾਉਣ। Thank.
ਬਹੁਤ ਵਧੀਆ ਲੱਗਿਆ ਜੀ। ਤੀਜੀ ਵਾਰ ਬਲੱਡ ਦੇ ਰਹੇ ਹਾਂ ਜੀ। ਇਹਦੇ ਨਾਲ ਸਰੀਰ ਵੀ ਮੈਂ ਫਰੈਸ਼ ਜਿਹਾ ਮਹਿਸੂਸ ਕਰਦਾ ਤੇ ਵੱਧ ਤੋਂ ਵੱਧ ਮੁੰਡੇ ਨੌਜਵਾਨਾਂ ਨੂੰ ਕਹਿੰਦੇ ਆ ਵੀ ਵੱਧ ਤੋਂ ਵੱਧ ਬਲੱਡ ਡੋਨੇਟ ਕਰੋ ਜੀ। ਤੀਜੀ ਵਾਰ ਬਲੱਡ।
ਤੇ ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਨੂੰ ਸਮਰਪਿਤ ਸਾਡੇ ਵੱਲੋਂ ਇੱਕ ਨਿੱਕੀ ਜਿਹੀ ਕਾਰਜ ਸੀਗਾ, ਬਹੁਤ ਸਹਿਯੋਗ ਕਰਕੇ ਲੋਕਾਂ ਕਰਕੇ ਵੱਡਾ ਕਾਰਜ ਹੋ ਗਿਆ ਜੀ। ਗਰੀਬ ਅ, ਬ- ਲੋੜਵੰਦ ਨੇ, ਪਰਿਵਾਰ ਗਰੀਬ ਨੇ, ਉਹਨਾਂ ਦਾ ਇਲਾਜ ਕਰਾਉਂਦੀ ਆ ਜੀ। ਤੇ ਸਕੂਲ 'ਚ ਜਿਹੜੇ ਗਰੀਬ ਬੱਚੇ ਨੇ, ਜਿਹੜੇ ਨਹੀਂ ਕਿਤਾਬਾਂ ਲੈ ਸਕਦੇ, ਉਹਨਾਂ ਦੀਆਂ ਫੀਸਾਂ ਵੀ ਭਰਦੀ ਆ ਜੀ। ਕਾਫੀ ਲੰਮੇ ਚਿਰ ਤੋਂ ਅਪਣਾਏ ਹੋਏ ਨੇ ਸੰਸਥਾ ਦੁਆਰਾ ਜਿਹੜੇ ਬੱਚੇ ਨੇ, ਉਹਨਾਂ ਨੂੰ ਪੜ੍ਹਾਈ ਲਈ ਫੀਸਾਂ, ਕਿਤਾਬਾਂ ਤੇ ਹੋਰ ਚੀਜ਼ਾਂ ਮੁਹੱਈਆ ਕਰਾਉਂਦੀ ਆ। ਹਾਂ ਜੀ, ਵਾਤਾਵਰਨ ਦੀ ਸ਼ੁੱਧਤਾ ਲਈ ਗਰੀਨ ਤੇ ਲਾਲੀ ਤੇ ਹਰਿਆਲੀ ਵਾਂਗੂ ਅਸੀਂ ਬਹੁਤ ਕੰਮ ਕੀਤਾ। ਤੋ ਤੋਤਾਪੁਰੀ ਰੋਡ ਧੂਰੀ ਸਾਰੇ ਆਲੇ ਦੁਆਲੇ ਸੰਸਥਾ ਵੱਲੋਂ ਦਰਖਤ ਲਾਏ ਗਏ ਨੇ, ਇਸ ਵਾਰੀ ਮੰਡੀ ਚ ਲਾਏ ਗਏ ਨੇ। ਤੋਂ ਹਰੇਕ ਗਰੀਨ ਦੀਵਾਲੀ ਦੇ ਦੀਵਾਲੀ ਤੇ ਅਸੀਂ ਬੂਟੇ ਵੰਡਦੇ ਹਾਂ ਤੇ ਕਿਸੇ ਦਾ ਜੇ ਭੋਗ ਹੁੰਦਾ, ਉੱਥੇ ਬੂਟਿਆਂ ਦੀ ਸਟਾਲ ਲਾਈ ਜਾਂਦੀ ਆ ਤੇ ਖੂਨਦਾਨ ਕੈਂਪ ਲਾਇਆ ਜਾਂਦਾ ਤਾਂ ਕਿ ਇਹ ਚੀਜ਼ਾਂ ਤੇ ਕਮੀ ਨਾ ਰਹੇ।